ਇੱਧਰ ਆ ਦੇਖੋ ਜੀ ਵੀਡੀਓ ਦੀ ਤਿਆਰੀ ਹੋ ਰਹੀ ਹੈ।
ਹਾਂ ਇਹ ਬੰਦੇ ਪਹਿਲਾਂ ਰੈਡੀ ਕਰਨੇ ਪੈਂਦੇ ਆ ਇਹ।
ਮੈਂ ਮੈਂ ਕਹਿੰਦੀ ਜੈਕਟ ਖੋਲ ਕੇ ਖੜੋ।
ਹੋਰ ਉਧਰ ਦੇਖੋ
ਹਾਂ
ਆਪਾਂ ਲੋਹੜੀ ਦੀਆਂ ਵਧਾਈਆਂ ਦੇਣੀਆਂ ਸਾਰਿਆਂ ਨੂੰ ਹਨਾ?
ਉਹ ਸਬਰ ਨਹੀਂ ਹੋਇਆ ਤੂੰ ਸਬਰ ਨਹੀਂ ਹੋਇਆ ਨਾ ਪਤਾ ਤੇਰੇ ਕੋਲ
ਗਗਨ ਆ ਜਾ
ਹਾਂ।
ਹਾਂ
ਲੋਹੜੀ ਦੀਆਂ ਵਧਾਈਆਂ ਦੇਣੀਆਂ ਕਿੰਨੇ ਦੇਖੋ ਆਪਾਂ ਕਿੰਨੇ ਰੈ ਖਲੋਤੇ ਜਿਵੇਂ ਕਿ ਸਾਡੀ ਪਰਚੀ ਕੱਟੀ
ਐ ਨਾ ਜੀ ਆਪਣੇ ਭੈਣ ਭਰਾ ਵੀ ਸਪੈਸ਼ਲ ਨੇ ਹਨਾ?
ਉਹ ਚਲੋ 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 ਚਲੋ
ਐ
ਆਹ ਦੇਖੋ।
ਚਲੋ ਸਟਾਪ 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 ਸਟਾਪ
ਜਿਵੇਂ ਕਣਕ ਦੀ ਪਰਚੀ ਕੱਟੀ ਚੱਲੀ ਸੀ ਮੈਂ ਨਾ ਰਹਿ ਹਾਂ
ਆਹੋ ਫਿਰ ਰਾਸ਼ਨ ਕਾਰਡ
ਹਾਂ ਹਾਂ ਹਾਂ
ਹਾਂ
ਬਣਾ ਜਿੰਨੇ
ਪਹਿਲਾਂ ਤੇ
ਹਾਂ
ਤਿਆਰ ਹੋਏ ਆ।
ਸਤਿ ਸ਼੍ਰੀ ਅਕਾਲ ਜੀ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ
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 ਨੂੰ
ਨੂੰ ਤੇ
ਨੂੰ।
ਸਤਿ ਸ਼੍ਰੀ ਅਕਾਲ ਜੀ
ਹੈਪੀ ਲੋਹੜੀ ਦੀਆਂ ਸਭ ਨੂੰ ਬਹੁਤ
ਹੈਪੀ ਲੋਹੜੀ ਦੇ ਸਾਰਿਆਂ ਨੂੰ ਬਹੁਤ ਵਧਾਈ ਵੇਖ
ਲੋਹੜੀ ਦੀਆਂ ਸਾਰਿਆਂ ਨੂੰ
ਹੈਪੀ ਲੋਹੜੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਹਾਂਜੀ ਹਾਂ ਸਾਡੇ ਵੱਲੋਂ ਤੁਹਾਡੇ ਸਾਰੇ ਪਰਿਵਾਰ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਬੋਲੋ ਹੱਥ ਹੀ ਮਰੀ ਜਾਂਦੇ ਹੋ
ਹੈਪੀ ਲੋਹੜੀ ਦੀਆਂ।
ਮਤਲਬ ਸਾਡੀ ਸਾਰੀ ਬਾਸੀ ਟੀਮ ਵੱਲੋਂ ਬਾਸੀ ਫੈਮਿਲੀ ਵੱਲੋਂ Mr and Mrs Bassi ਵੱਲੋਂ
ਹਾਂਜੀ।
ਇਹਦੇ
ਬਾਸੀ ਵੱਲੋਂ
ਬਾਸੀ ਵਲੌਗ ਵੱਲੋਂ
ਬਾਸੀ ਵਲੌਗ ਬਾਸੀ
ਹਾਂ
ਮਤਲਬ ਸਾਰੇ ਅਸੀਂ ਬਾਸੀ ਆ ਗਏ।
ਫੈਮਿਲੀ ਤੇ Mr and Mrs Bassi ਵੱਲੋਂ ਸਾਰਿਆਂ ਨੂੰ ਲੋਹੜੀ ਦੀਆਂ ਤੇ ਅਗਲੇ ਦਿਨ
ਲੱਖ
ਬਹੁਤ ਬਹੁਤ।
ਮੇਰੇ ਖਿਆਲ ਚ ਕੀ ਹੋਊਗਾ
ਮਕਰ
ਮਾਘੀ ਦੀਆਂ
ਮਾਘੀ
ਸੰਕ੍ਰਾਂਤੀ ਹਾਂ।
ਮਾਘੀ ਦੀਆਂ
ਲੱਖ ਲੱਖ
ਮਾ ਮਕਰ
ਮਕਰ ਸੰਕ੍ਰਾਂਤੀ ਦੀ
ਵਧਾਈਆਂ।
ਸੰਕ੍ਰਾਂਤੀ ਦੀਆਂ ਬਹੁਤ
ਬਹੁਤ ਬਹੁਤ ਮੁਬਾਰਕਾਂ ਬਾਈ।
ਹਾਂਜੀ।
ਮੁਬਾਰਕਾਂ ਜੀ ਤੇ ਹੋਪ ਕਿ ਤੁਸੀਂ ਸਾਰਿਆਂ ਨੇ ਅੱਜ ਦਾ ਦਿਨ ਜਿਹੜਾ ਫੁੱਲ ਇੰਜੋਏ ਕੀਤਾ ਫੁੱਲ ਹੀ ਹੁੰਦਾ ਨਾ ਫੁੱਲ ਫੁੱਲ ਇੰਜੋਏ ਕੀਤਾ ਹੋਣਾ ਅਸੀਂ ਫੁੱਲ ਇੰਜੋਏ ਕਰਨੇ ਆ ਅਗਲੇ ਵਲੌਗ ਆਉਣਗੇ ਉਹਨਾਂ 'ਚ ਤੁਸੀਂ ਫੁੱਲ ਇੰਜੋਏ ਕਰਿਓ ਸਾਰੇ ਵੱਧ ਤੋਂ ਵੱਧ ਜਿਹੜੇ ਸਾਡੇ ਵਲੌਗ ਉਹਨਾਂ ਨੂੰ ਸ਼ੇਅਰ ਕਰਿਆ ਕਰੋ ਲਾਈਕ ਕਰਿਆ ਕਰੋ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਤੇ ਸਵੇਰ ਦੀ ਸਾਰੀ ਤਿਆਰੀ ਚੱਲ ਰਹੀ ਹੈ ਜੀ ਤੇ ਉਹ ਤੁਹਾਨੂੰ ਅਗਲੇ ਵਲੌਗਾਂ 'ਚ ਦੇਖਣ ਨੂੰ ਮਿਲੂਗੀ ਤੇ ਆਪਣੀ ਹਾਂ।
ਕੀਤਾ ਹੋਣਾ। ਫੁੱਲ। ਹਾਂ। ਹਾਂ ਕਿ ਜੋ ਅਸੀਂ ਲੋਹੜੀ ਸੈਲੀਬ੍ਰੇਟ ਕਰਾਂਗੇ ਉਹ ਤੁਸੀਂ ਨੈਕਸਟ ਵਲੌਗ ਦੇ ਵਿੱਚ ਦੇਖੋਗੇ। ਇਹ ਜਸਟ ਐ ਕਿ ਤੁਹਾਨੂੰ ਅਸੀਂ ਵਿਸ਼ ਕਰ ਦਈਏ ਕਿ ਤੁਸੀਂ ਆਪਣੇ ਘਰ 'ਚ ਖੂਬ ਇੰਜੋਏ ਕਰਦੇ ਹੋਵੋਗੇ ਜਿਵੇਂ ਅਸੀਂ ਕਰ ਰਹੇ ਆ ਜਿਵੇਂ ਤੁਸੀਂ ਸਾਨੂੰ ਦੇਖ ਰਹੇ ਹੋ।
ਸਹੀ। ਅਹ, ਹਾਂ। ਤੇ ਅਸੀਂ ਪਤਾ ਕਰਦੇ ਹਾਂ, ਅਸੀਂ ਚਾਹੇ ਛੋਟਾ ਜਿਹਾ ਕੋਈ ਵੀ ਕੋਈ ਤਿਉਹਾਰ ਦਾ ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ ਅਸੀਂ ਉਹਨੂੰ ਬੜਾ ਹੀ ਵੱਡਾ ਤਿਉਹਾਰ ਸ- ਸਮਝ ਕੇ ਤੇ ਸੈਲੀਬ੍ਰੇਟ ਕਰਦੇ ਹੁੰਦੇ ਆ
ਉਧਰ ਵੇਖੋ। ਅਮਨ ਤੇਰੇ ਮੂੰਹ ਵੱਲ ਵੇਖਣ ਦੇ ਤੇਰੇ ਭਾਜੀ।
ਆਹ ਦੇਖੋ ਸਾਡੀ ਫੈਮਿਲੀ ਦਾ ਆਹ ਹਾਲ ਹੈ ਤੇ ਚਲੋ ਇੱਧਰ ਵਿਖਾਉਣੇ ਕੋਲੇ ਹਾਂ ਫਤਿਹ ਆਪਣਾ ਲੱਗਿਆ ਹੋਇਆ ਤੇ ਅਸੀਂ ਸਵੇਰ ਦੇ ਪੂਰੇ ਬਹੁਤ ਜ਼ਿਆਦਾ ਐਕਸਾਈਟਡ ਸੀ ਕਿਉਂਕਿ ਅੱਜ ਬਾਸੀ ਫੈਮਿਲੀ ਨੇ ਵੀ ਆਉਣਾ ਸੀ ਤੇ ਬੜੀਆਂ ਤਿਆਰੀਆਂ
ਤੇ ਫਤਿਹ ਫਤਿਹ ਆਪਣਾ ਲੱਗਿਆ ਹੋਇਆ ਥੱਲੇ ਕਰ।
ਹੂੰ ਹੂੰ।
ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਸੀ ਤੇ ਜਿਹੜਾ ਸਾਡਾ ਕੋਈ ਵੀ ਤਿਉਹਾਰ ਹੁੰਦਾ ਸੀ ਬੜਾ ਫੁੱਲ ਇੰਜੋਏ ਕਰਦੇ ਆ ਜੀ ਗਾਣੇ ਗੁਣੇ ਲਾਉਂਦੇ ਆ ਸ਼ਾਮ ਨੂੰ ਪੂਰਾ ਅੱਜ ਘੈਂਟ ਪ੍ਰੋਗਰਾਮ ਬਣਾਉਣਾ ਪੂਰਾ ਘੈਂਟ ਮਾਹੌਲ ਬਣਾਉਣਾ
ਬਸ ਕੱਲ ਵਾਲੇ ਵਲੌਗ ਦੀ ਬੇਸਬਰੀ ਨਾਲ ਵੇਟ ਕਰਿਓ ਤੇ ਦੱਬ ਕੇ ਸ਼ੇਅਰ ਕਰਿਓ।
ਹਾਂ। ਸਹੀ ਗੱਲ ਹੈ। ਸ਼ੇਅਰ ਕਰਿਓ ਤੇ ਸਾਰੇ ਹੀ ਆਪਣੇ ਘਰਾਂ ਦੇ ਵਿੱਚ ਰੱਬ ਦਾ ਨਾਮ ਜ਼ਰੂਰ ਲਿਆ ਕਰੋ ਚਾਹੇ ਕੋਈ ਦਿਨ ਹੋਵੇ ਤਿਉਹਾਰ ਹੋਵੇ ਜਾਂ ਅੱਗੇ ਪਿੱਛੇ ਵੀ ਠੀਕ ਹੈ ਨਾ ਕਿਉਂਕਿ ਅਹ, ਵਾਹਿਗੁਰੂ ਦਾ ਨਾਮ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਭਾਜੀ ਸਾਡੇ ਪੂਰੇ ਸਾਵਧਾਨ ਹੋ ਕੇ ਖਲੋਤੇ ਇੱਕ ਦੋ
ਦੋ ਜਾਣੀਆਂ ਨੂੰ ਫੜ ਕੇ।
ਸਾਡੇ ਭੱਠਲ ਸਾਹਿਬ ਜਦੋਂ ਬੋਲਣ ਲੱਗਦੇ ਵਿੱਚ ਨਾ ਬੋਲਿਆ ਕਰੋ।
ਹਾਂ
ਨਹੀਂ ਮੈਂ ਦੱਸ ਰਹੀ ਹਾਂ ਤਾਂ ਹੀ ਤੇ ਅਵਤਾਰ ਅਮਨ ਦੇ ਮੂੰਹ ਵੱਲ ਵੇਖੀ ਜਾ ਰਹੇ ਵੇਖੀ ਜਾ ਰਹੇ।
ਹਾਂ ਹਾਂ ਹੁਣ ਏਦਾਂ ਬੋਲੋ ਸਾਵਧਾਨ ਸਾਵਧਾਨ ਹੈਪੀ ਲੋਹੜੀ
ਹੈਪੀ
ਲੋਹੜੀ
ਹੈਪੀ ਹੈਪੀ ਲੋਹੜੀ ਦੀਆਂ ਸਾਰਿਆਂ ਨੂੰ ਵਧਾਈਆਂ।
ਲੋਹੜੀ
ਹਾਂ ਵਧਾਈਆਂ ਹੈਪੀ ਲੋਹੜੀ ਹੈਪੀ ਲੋਹੜੀ ਤੇ
ਹੈਪੀ ਲੋਹੜੀ ਚਲੋ।
ਤੇ ਬਾਏ ਬਾਏ ਜੀ।
ਬਾਕੀ ਇੱਕ ਚੀਜ਼ ਇਹ ਦੱਸਿਓ ਸਾਰੇ ਜਾਣੇ ਸਾਡੇ ਨਾ ਵੀ ਸਾਡੇ ਮਾਝੇ 'ਚ ਬਣਦੀ ਹੈ ਜੀ ਮਾਂ ਕਹਿੰਦੇ ਨਾ ਪੋਹ ਰਿੱਧੀ ਤੇ ਮਾਘ ਖਾਦੀ ਸਾਡੇ ਬਣਦੀ ਜ਼ਿਆਦਾ ਗੰਨੇ ਦੇ ਰਸ ਦੀ ਖੀਰ ਤੇ ਜਾਂ ਬਣਦੀ ਖਿਚੜੀ ਮਾਵਾਂ ਦੀ ਦਾਲ ਪਾ ਕੇ ਹਨਾ
ਖਾਦੀ। ਹਾਂ। ਮਾਹਾਂ ਦੀ ਦਾਲ ਦੀ ਸਾਬਤ ਮਾਹ ਦੀ ਦਾਲ ਹਾਂ।
ਮਾਂ ਦੀ ਦਾਲ ਪਾ ਕੇ ਹਾਂ।
ਹਾਂ ਤੇ ਤੁਸੀਂ ਦੱਸਿਓ ਕਿਹੜੇ ਕਿਹੜੇ ਏਰੀਆ ਤੋਂ ਤੁਸੀਂ ਸਾਨੂੰ ਦੇਖਦੇ ਹੋ ਤੇ ਤੁਹਾਡੇ ਏਰੀਆ 'ਚ ਕੀ ਕੁਛ ਬਣਦਾ ਠੀਕ ਹੈ ਨਾ ਕਈ ਵੈਸੇ ਸਾਡੇ ਘਰਾਂ ਦੇ ਵਿੱਚ ਸਾਗ ਵੀ ਬਣ ਰਿਹਾ ਅੱਜ ਵੀ ਅੱਜ ਸਾ- ਸਾਗ ਬਣਿਆ ਤਕਰੀਬਨ ਪਰ ਅਸੀਂ ਸਾਗ ਨਹੀਂ ਕਦੀ ਬਣਾਇਆ ਅਸੀਂ ਜ਼ਿਆਦਾ ਬਣਾ
ਹੂੰ। ਹਾਂ।
ਨਹੀਂ ਆਇਆ ਆਇਆ ਨਹੀਂ ਆਇਆ।
ਜਾਂ ਤਾਂ ਅਸੀਂ ਬਣਾਉਂਦੇ ਆ ਖਿਚੜੀ ਤੇ ਜਾਂ ਆਪਾਂ ਬਣਾਉਂਦੇ ਆ ਖੀਰ ਤੇ ਹੁਣ ਆਪਾਂ ਜੇ ਡਿਸਾਈਡ ਕਰਨਾ ਹੈ ਤੁਹਾਨੂੰ ਨੈਕਸਟ ਵਲੋਗਾਂ ਦੇ ਵਿੱਚ ਪਤਾ ਲੱਗੂਗਾ ਵੀ ਆਪਾਂ ਖੀਰ ਬਣਾਈਏ ਕਿ ਖਿਚੜੀ ਬਣਾਈਏ
ਪਤਾ ਨਹੀਂ। ਹਾਂ।
ਪਿਛਲੀ ਵਾਰ ਕੱਲ ਬਣਾਏ ਸੀ ਨਾ ਪਿਛਲੀ
ਅਸੀਂ ਐ ਕਰਾਂਗੇ ਨਾ ਅਸੀਂ ਮਾਝਾ ਮਾਲਵਾ ਮਿਕਸ ਕਰ ਦਾਂਗੇ।
ਯੈਸ।
ਹਾਂ ਅਸੀਂ ਐ
ਹਾਂ
ਹਾਂ।
ਕਰਾਂਗੇ ਕਿ ਆਪਾਂ ਪਤਾ ਕੀ ਕਰਾਂਗੇ
ਮਾਝੇ ਦੀ ਆਈਟਮ ਵੀ ਬਣੂਗੀ ਮਾਲਵੇ ਦੀ ਵੀ ਬਣੂਗੀ।
ਥੋੜੀ ਜਿਹੀ ਖੀਰ।
ਨਹੀਂ ਆਪਾਂ ਐ- ਨਹੀਂ ਨਹੀਂ ਆਪਾਂ
ਦੁਆਬਾ ਰਹਿ ਗਿਆ ਦੁਆਬਾ।
ਤੁਸੀਂ ਰਹਿ ਨਹੀਂ ਦੋ ਸਲਾਹ ਹੀ ਕਰ ਲਓ ਪਹਿਲਾਂ ਕੋਈ
ਐ ਕਰੋ ਨਾ ਆਪਾਂ ਆਪਾਂ ਯਾਰ ਖੀਰ ਦੇ ਵਿੱਚ ਮਾਵਾਂ ਦੀ ਦਾਲ ਪਾ ਦੇਣੀ।
ਬੋਲਣ ਨਹੀਂ
ਆਹੋ ਬਾਅਦ ਚੋਂ ਸਾਰਾ
ਤੇ ਅੱਛਾ
ਆਪਾਂ ਆਪਾਂ ਬਣਾਵਾਂਗੇ
ਸਮਾਨ ਸਾਫ਼ ਕਰ ਲਾ ਕੇ ਖਾ ਲੈਂਦੇ
ਇੱਥੇ
ਖਿਚੜੀ ਨਾਲੇ ਬਣਾਵਾਂਗੇ ਆਪਾਂ ਖੀਰ। ਦੋਨੇ ਚੀਜ਼
ਇੱਥੇ ਇੱਕ ਇੱਕ
ਤੇ ਬਣਾਊ
ਮਿਕਸ ਬਣਾਵਾਂਗੇ।
ਗੱਲ ਹੋਰ
ਕੌਣ?
ਕਿਹੜੀ ਰੌ ਦੀ?
ਹੈ?
ਰੋਹ ਦੀ ਨਹੀਂ ਯਾਰ।
ਅ, ਗੰਨੇ ਦੇ ਇੱਕ ਗੱਲ ਇੱਥੇ ਇੱਕ ਗੱਲ ਹੋਰ
ਰੋਜ਼ ਨਹੀਂ।
ਰੋਹ
ਰੋਹ ਮਿਲੇ ਨਾ ਮਿਲੇ।
ਆ, ਫਿਰ ਮੇਰੇ ਸਾਰੇ ਭੈਣ ਭਰਾ ਗੁੱਸੇ ਹੋ ਜਾਂਦੇ ਕਹਿੰਦੇ ਤੁਸੀਂ ਮਾਝਾ ਮਾਲਵਾ ਕਰਦੇ ਕਹਿੰਦੇ ਦੁਆਬੇ ਦਾ ਨਾਂ ਨਹੀਂ ਲੈਂਦੇ।
ਦੀ ਬਣਾਣੀ ਸੀ।
ਹਾਂ।
ਅੱਛਾ।
ਦੁਆਬਾ ਜੀ ਸਾਡਾ ਮਾਝੇ ਦੇ ਵਿੱਚ ਹੀ ਆ ਜਾਂਦਾ ਮਾ- ਅ, ਮਾਲਵੇ ਦੇ ਵਿੱਚ ਹੀ ਆ ਜਾਂਦਾ ਹੈ, ਤੇ ਮਾਲਵਾ ਤੇ ਦੁਆਬਾ ਜਿਹੜਾ ਉਹ ਮਿਕਸ ਜਿਹਾ ਹੋ ਜਾਂਦਾ ਹੈ।
ਹਾਂ ਤਾਂ ਹੀ ਅਸੀਂ ਕਿਹਾ ਨਾ ਵੀ ਜਿਹੜਾ ਆਪਾਂ ਕਹਿਣਾ ਵੀ ਖੀਰ ਦੇ ਵਿੱਚ ਆਪਾਂ ਮਾਵਾਂ ਦੀ ਦਾਲ ਪਾਣੀ ਉਹ ਦਵਾਬਾ ਬਣਾ ਦੇਣਾ।
ਖੜਾ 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 ਬੂਥੇ ਤੇ
ਨਹੀਂ ਨਹੀਂ ਖੀਰ ਬਣਾ ਕੇ ਤੇ ਖਿਚੜੀ ਬਣਾ ਕੇ ਖਾਵਾਂਗੇ ਦੁਆਬੇ ਜਾ ਕੇ।
ਹਾਂ ਦਵਾਬੇ ਜਾ ਖਾ ਲਾਂਗੇ। ਤੇ ਦਵਾਬੀਓ ਅਸੀਂ ਵੀ ਤੁਹਾਡੇ ਨਾਲ ਆ ਯਾਰ ਐ ਜੀ ਗੱਲ ਨਹੀਂ ਦਿਲਾਂ 'ਚ ਵਾਜਾ ਤੁਸੀਂ ਸਾਡੇ ਸਾਰੇ ਹੀ
ਹਾਂ।
ਹਾਂ
ਠੀਕ ਹੈ?
ਦੱਬ ਕੇ ਸ਼ੇਅਰ ਕਰ ਦਿਓ ਵੀਡੀਓ।
ਵੀਡੀਓ ਦੱਬ ਕੇ ਸ਼ੇਅਰ ਕਰੋ ਕੋਈ ਵੀ ਮਾਝਾ ਮਾਲਵਾ ਦੁਆਬਾ ਕੋਈ ਵੀ ਰਹਿ ਨਾ ਜਾਵੇ ਠੀਕ ਹੈ ਜੀ? ਤੇ ਇੱਕ ਵਾਰੀ
ਤੁਸੀਂ ਉਧਰ ਦੇਖੋ।
ਹੂੰ।
ਸਾਡੇ ਪੂਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਲੋਹੜੀ ਅਤੇ ਮਕਰ ਸੰਕ੍ਰਾਂਤੀ ਦੀਆਂ
ਮਾਰੀ ਚਾਕਲੇਟ ਦਿੱਤੀ ਆ
ਦੀਆਂ
ਬਹੁਤ ਬਹੁਤ
ਬਹੁਤ
ਬਹੁਤ
ਬਹੁਤ ਬਹੁਤ
ਬਹੁਤ
ਵਧਾਈਆਂ।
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 ਮੁਬਾਰਕਾਂ।
ਤੇ ਨੈਕਸਟ ਵਲੌਗ ਜਿਹੜੇ ਆ ਰਹੇ ਬੜੇ ਘੈਂਟ ਆ ਰਹੇ ਨੇ। ਚਲੋ ਹੁਣ ਕੰਮ ਕਰੀਏ।
ਬਣੇ ਰਹੋ ਵਲੌਗ ਤੇ।
ਚਲੋ
ਹਾਂ
ਰੁਕ ਜਾਓ
ਏ
ਹੁਣ ਮੈਂ ਹੁਣ ਮੈਂ ਕਹਾਂ
ਏ ਇੱਥੇ ਖੜੋ ਮੈਂ ਕੁਝ ਚੀਜ਼ ਕਹਿਣੀ ਹੈ
ਮੁਬਾਰਕਾਂ।
ਕੀ ਕਹਿਣੀ ਇਹਨੇ ਕਹਿਣਾ ਕੁਝ ਕਹਿਣਾ
ਹਾਂਜੀ ਹਾਂਜੀ
ਇੱਕ ਮਿੰਟ ਇੱਕ ਮਿੰਟ ਇੱਕ ਚੀਜ਼ ਕਹਿਣੀ ਹੈ।
ਇਹਨੇ ਕਹਿਣਾ ਆਰੇ ਇਹਨੇ ਕਹਿਣਾ ਕੁਝ।
ਓਏ ਓਏ ਓਏ
ਇੱਕ ਮਿੰਟ ਇੱਧਰ ਆਓ।
ਅਵਤਾਰ ਅਵਤਾਰ ਇੱਕ ਮਿੰਟ ਯਾਰ।
ਫਤਿਹ ਨੇ ਕੁਝ ਕਹਿਣਾ ਯਾਰ।
ਇੱਧਰ ਆਓ ਇੱਧਰ ਆ ਨਾ ਇੱਧਰ ਆ ਕੇ ਬੋਲ।
ਇੱਥੇ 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 ਕਰੋ ਯਾਰ।
ਇੱਥੇ ਖੜ ਕੇ ਇੱਥੇ ਖੜ।
ਨਹੀਂ ਉਹਨੇ ਕੁਝ ਕਹਿਣਾ ਜਾਂ ਛੱਡੋ ਉਹਨੇ ਕਿਵੇਂ ਕਹਿਣਾ?
ਇੱਥੇ।
ਮੈਂ ਬੋਲੇ ਸਾਹਿਬ ਬੋਲੂੰਗਾ ਤੁਸੀਂ ਸਤਿ ਸ਼੍ਰੀ ਅਕਾਲ ਬੋਲੋ
ਹਾਂ ਬੋਲੋ ਚਲੋ।
ਹਾਂ ਚਲੋ ਬੋਲੋ।
ਬੋਲੇ ਸੋਨਿਹਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਲਓ ਜੀ ਫਤਿਹ ਨੂੰ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ।
ਬਹੁਤ ਸਿਆਣਾ ਸਾਡਾ ਪੁੱਤ।